ਮੈਂ ਕੱਸੀ ਕਰ
ਦੇਣ ਵਾਲੀ।
ਦੇਣ ਵਾਲੇ।
ਹਾਂ।
ਚਲੋ ਹਲਕੀ ਦੇ ਦੇਂਗੇ ਫਿਰ, ਇਦੋਂ ਬਾਹਲੀ ਵੱਡੀ ਤੇ ਆਉਣ ਵਾਲੀ ਹੈ।
ਆਉਣ ਵਾਲੀ ਹੈ। ਉਹਦੇ ਮਾਰੇ ਹੀ ਖੜਾ, ਤੇਰੀ ਮੈਂ ਮਾਰਾ ਖੜਾ।
ਮੈਂ ਵੀ ਫਿਰ ਬਹੁਤ ਡਬਲ
ਤੇਰੀ ਸੌ ਤੇਰੀ ਮੈਂ ਮਾਰਾ ਖੜਾ ਨਹੀਂ ਤੁਰ ਜਾ।
ਦੇਵਾਂਗੇ ਵੀ ਭਾਅ ਜੀ।
ਅੱਛਾ।
ਹੋਰ।
ਆ ਜਾ।
ਦੇ ਦੇਂਗੇ, ਮੈਂ ਦੇ ਦੇਂਗੇ।
ਤੂੰ ਇਹਦੇ ਮੁੜ ਕੇ
ਉਹ ਤੇ ਤੂੰ ਨਿਸ਼ੀ ਵੀ ਵੱਧ ਨਹੀਂ ਲੈਂਦੇ, ਹੋਰ ਤਾਂ 7.5 ਹੀ ਲਵਾਂਗੇ।
ਚੱਲ ਠੀਕ। ਕਿੱਥੇ ਕਿੱਲੇ ਨੇ ਕੀ ਜੁਟੀ ਹੈ?
दो दांत है, अब 14 किलो।
ਲੈ ਕਹਿ ਵੀ।
बढ़िया।
एक 10 किलो ले जा।
ਪੁੱਛੋ। ਆਓ ਜੀ ਪੱਠਾ ਸਾਹਿਬ।
सही है भाई, छोटे बड़े।
ਇੱਕ ਗੱਲ ਸੁਣ ਲੈ, ਜਦੋਂ ਥੱਲੇ ਬੈਠ ਗਿਆ ਤੇ ਜੇ ਤਾਂ ਤੈਨੂੰ ਬੈਠੇ ਨੂੰ ਨੀਂਦ ਆਉਣ ਲੱਗੀ ਤਾਂ ਮੰਨ ਜੀ ਨਹੀਂ ਮੰਨਿਆ।
चार चार धारों में।
ਹਾਂ, ਬਸ ਕਹਦੇ।
ਕਹਿ ਗੱਲ।
ਆ ਤਾਂ ਹੈਗੇ ਐਂ ਵੇਚਦੇ।
ਹੈਗਾ। ਨਹੀਂ।
ਫਿਰ ਤੇਰਾ ਕਹਿਣਾ, ਤੇਰਾ ਕਹਿਣਾ ਮੰਗਿਆ ਫਿਰ ਤੂੰ। 15 ਕਿਲੋ ਦੀ ਫੁੱਲ ਗਰੰਟੀ ਆ।
ਹਾਂ, ਦੱਸ ਕੈਸੇ ਕਰੂੰ?
ਹੋਰ ਹੋਰ ਮਾਝੀ ਦੀ ਲੈ ਲਓ, ਮਾਝੀ ਦੀ।
छोटे बड़े।
ਹੋਰ ਮਾਝੀ ਦੀ ਲੈ ਲਓ।
ਆਏ ਕਰਦਾ ਪੱਠਲ?
ਨਾ ਬਾਬੇ, ਆਪਦੀ ਵੀ ਨਹੀਂ।
ਕਾਈ ਕਰਦਾ?
ਆਪਦੀ ਵੀ ਨਹੀਂ, ਮੈਂ ਕਿਹਾ ਤੈਨੂੰ ਆਖੀ ਤੈਨੂੰ ਆਪਦੀ ਵੀ ਨਹੀਂ ਇੰਨੇ ਦੀ।
ਹੋਰ ਕਿੰਨੇ ਦੀ ਕਹਿਣਾ? ਆਏ ਕਹਿ ਕੇ ਗੱਲ ਮੁਕਾ ਦੇ ਕੇ ਮੰਗੇ ਐ ਕਰਦੇ।
ਬਸ ਐਂ ਹੋਣੀ ਹੈ।
ਪੱਠਲ ਗੱਲ ਇਹ ਹੈ। ਠੀਕ ਹੈ। ਉਰੇ ਆਓ ਜੀ। ਮੈਂ ਸਹੀ ਯਾਰ, ਇੱਕ ਗੱਲ ਮੁਕਾ ਦੇ ਤੂੰ।
आसे पासे हो रहा है।
ਉਹ ਥਣ ਤਾਂ ਇੱਕ ਨੰਬਰ ਲੱਗਿਆ ਨਕਾਤੀਆਂ ਹੋਰ ਕੋਲੇ ਮਾਰ ਤੂੰ, ਮੈਂ ਲੈਣ ਵਾਲੀ ਗੱਲ
ਜੋ ਮਰਜ਼ੀ ਹੈ। ਉਹ ਤੂੰ ਤੂੰ ਸਾਫ਼ ਕਰਕੇ ਲੈਣੀ ਹੈ। ਇਹ ਬੰਦੇ ਦੂਜੇ ਆ, ਤੂੰ ਐਂ ਕਹਿ ਵੀ ਮੰਗੇ ਐ ਲੈ ਐਸ ਬਣੇਗੀ, ਐਸੇ ਬਣ ਜੇ, ਐਸੇ ਬਣ ਜੇ। ਕੌਣ? ਹਾਂ, ਕੋਈ ਗੱਲ ਜਾਇਜ਼ ਕਰ।
ਕਰਕੇ ਕਹਿ ਦਿਓ।
ਕਹਿ ਵੀ ਹਜ਼ਾਰ 5000 ਘੱਟ ਦੇ ਦੇ, ਹੋਰ ਕੀ ਆ?
ਕਹਿ।
हैं?
5000 ਘੱਟ ਦੇ ਦੇ ਹੋਰ।
ਉਹ ਮੈਂ 5000 ਘੱਟ ਦੇਣੇ।
ਚੱਲ ਵਿਖਾ, ਕੋਈ ਨਹੀਂ, ਫਿਰ ਕਰ ਲਾਂਗੇ ਮੌਕਾ।
ਵੇਖੀ ਖੜੇ ਆ।
ਵੇਖੀ ਖੜਿਆ ਤੂੰ ਭਾ ਦੱਸ।
ਦੱਸ।
ਕੀ ਆਖਿਆ ਯਾਰ, ਕੀ ਆਖਿਆ?
ਦੱਸਤਾ ਮੈਂ ਤਾਂ ਫਿਰ। ਮੈਂ ਤਾਂ ਆਖਿਆ 81 ਆਖਿਆ।
ਬਾਈ ਨਾ ਕਰ ਲੈ ਗੱਲ।
ਬਸ ਫਿਰ ਸਹੀ ਹੈ ਨਾ, ਤਾਂ ਘੱਟ ਹੀ ਮੰਗੇ ਭੋਰਾ।
ਫਿਰ ਵੱਧ ਮੰਗੋ ਬਾਈ, ਬਾਈ ਦੇ ਨਾਲ ਲੱਗ ਕੇ ਵੱਧ ਮੰਗੋ ਯਾਰ।
ਉਹ ਨਾਲ ਨਿੱਤ ਮੰਡੀ ਆਉਣੇ ਪਹਿਲੀ ਵਾਰ
ਉਹ ਵੀਰੇ ਅਸੀਂ ਤੈਨੂੰ ਐ ਕਿਹਾ, ਤੇਰੇ ਨਾਲ ਜਿੱਦੇ ਆ ਵੀ ਮੰਡੀ ਤੂੰ ਆ ਉਹਨਾਂ ਦੀ।
ਨਾਲ ਲੱਗ ਕੇ ਮੰਗਣ ਵਾਲੀ ਫਿਰ ਕੀ ਗੱਲ ਹੈ?
ਲੈ ਯਾਰ ਵੀਰੇ, ਤੂੰ ਵੱਧ ਮੰਗ, ਜੇ ਮੈਂ ਤੈਨੂੰ ਘੱਟ ਕਹਿੰਦਾ ਮੇਰਾ ਗੁੱਸਾ ਨਹੀਂ, ਜੇ ਤੂੰ ਮੈਨੂੰ ਵੱਧ ਕਹਿੰਦਾ ਤੇਰਾ ਗੁੱਸਾ ਨਹੀਂ।
ਯਾਰ ਉਹ ਤਾਂ ਬਾਈ ਖਾਲੀ। ਨਹੀਂ ਨਹੀਂ, ਫਿਰ ਤੂੰ ਆਖੀ ਨਾ ਕੱਚੀ ਆ ਅੱਜ।
ਉਹ ਨਾਲ ਲੱਗ ਕੇ ਮੰਗਣ ਵਾਲੀ ਗੱਲ ਨਾ ਕਰ ਤੂੰ ਯਾਰ।
ਵੀਰੇ ਯਾਰ ਉਵੇਂ ਨਹੀਂ, ਉਵੇਂ ਨਹੀਂ।
ਹਾਂ,
ਤੂੰ ਹੁਣ ਇਹਦੇ ਨਾਲ ਜਦੋਂ ਤੂੰ ਕਹਿੰਦਾ ਇਹਨੇ ਇਕੱਲੇ ਨੇ ਮੰਗ ਲਏ, ਤੂੰ ਕਹਿੰਦਾ ਵੀ ਯਾਰ ਆਪਣੇ ਕਾ ਜਾਇਜ਼ ਮੰਗਿਆ, ਉਹ ਜਿਹਾ ਵੱਧ ਮੰਗ ਲਓ ਵੀਰੇ, ਫੇਰ ਹੀ ਵੇਚਾਂਗੇ ਉੱਥੇ, ਫੇਰ ਹੀ ਵੇਚਾਂਗੇ ਉੱਥੇ, ਨਹੀਂ ਆਏ ਥੋੜ੍ਹਾ ਵੇਚਾਂਗੇ ਆਪਾਂ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਠੀਕ ਹੈ, ਠੀਕ
ਥਣ ਦਾ ਉਹੀ ਹਿਸਾਬ ਨਾਲ ਬਨਾਵਟ ਕਰਕੇ ਉਹੀ ਹਿਸਾਬ ਨਾਲ ਮੁੱਲ ਕਰੋ ਯਾਰ ਵੀ ਮੈਂ ਇਸ ਵੇਚ ਜੇ। ਗੱਲ ਤਾਂ ਇਹ ਹੈ।
ਸਹੀ ਹੈ, ਸਹੀ ਹੈ।
ਵੇਚਣੀ ਆਇਆ ਬਾਈ, ਵੇਚ ਕੇ ਜਾਵਾਂਗੇ।
ਮੱਝ ਕੋਈ ਥਣ ਦਾ ਵੱਟਾ ਨਹੀਂ, ਕੁਛ ਨਹੀਂ, ਦੁੱਧ ਬਥੇਰਾ 16 17 ਲੀਟਰ ਦੁੱਧ ਦਿੱਤਾ ਹੈ।
ਤੇਰਾ ਸੋਨਾ ਵੀਰੇ, ਤੇਰਾ ਸੋਨਾ।
ਥਣ ਕਿੰਨਾ ਵੇਖ ਉੱਤੇ ਦੇ।
ਮੈਂ ਤੈਨੂੰ ਕਹਿੰਦਾ ਵੀ ਕਿਸੇ ਗੱਲ ਨੂੰ, ਮੈਂ ਇਹ ਕਹਿੰਦਾ ਵੀ ਕੋਈ ਜਾਇਜ਼ ਮੁੱਲ ਨਾ ਕਹਿ ਕੇ ਤੂੰ ਕਹੇਂਗਾ ਵੀ ਆਪਾਂ ਦਾ ਸੌਦਾ ਨੇੜੇ ਕਰਦੇ ਹੋ ਜਾਂਗੇ। ਨਹੀਂ, ਚੁੱਪ ਕਰ।
ਦੱਸ ਦੇ ਤੂੰ ਜਾਇਜ਼ ਕੀ ਜਾਣਾ
ਮੈਂ ਤੈਨੂੰ ਕਹਿੰਦਾ ਵੀ 10 ਦੀ ਲੈ ਜਾਣਾ ਯਾਰ।
ਯਾਰ, ਫਿਰ ਉਹ ਤੇਰੇ ਤੇਰੇ ਤੇ ਹਰਖ ਚੜੂਗਾ।
ਫਰਕ ਤਾਂ ਚੜਾ ਨਾ ਤੂੰ
ਹੈ ਤਾਂ ਤੂੰ ਸਾਡਾ ਭਰਾ, ਪਰ ਹਰਖ ਚੜੂਗਾ।
ਚੜਾ ਦੇ ਯਾਰ, ਫੇਰ ਤੂੰ ਮੈਂ ਚੁੱਪ ਕਰ ਜੂੰਗਾ।
ਤੇ ਤੋਕੜ ਨਹੀਂ ਮਿਲਦੀ ਤੇ ਉਹਦਾ ਸੱਜਰ ਸੂਣੀ ਆ, ਕਮਾਲ ਹੈ ਤੇਰੀ ਗੱਲ ਨੂੰ ਉਹਨੂੰ ਤਾਂ ਲੈ ਜਾਣਾ।
ਤੋਕੜ ਵੀ ਮਿਲ ਜਾਣੀ ਹੈ, ਸੱਜਰ ਵੀ ਮਿਲ ਜਾਣੀ ਹੈ, ਤੇਰੀ ਵੀ ਵਿਕ ਜਾਣੀ ਹੈ। ਗੱਲ ਤਾਂ ਇਹ ਹੈ।
ਮੈਂ ਤੈਨੂੰ ਕੀ ਆਣਾ, ਪਰ ਅਸੀਂ ਆਣਾ ਵੀ ਚੱਲ ਯਾਰ ਤੂੰ ਬੰਦਾ ਚੰਗਾ ਹੈ, ਸਹੀ ਰੁਪਈਏ ਨਾਲ ਲੈ, ਫੇਰ ਉਹੀ ਗੱਲ
ਮੈਂ ਜਾਇਜ਼ ਕਰਕੇ ਗੱਲ ਕੋਈ ਕਹੋ ਨੇੜੇ ਲਾ ਕੇ ਕਹੋ ਤਾਂ ਸਹੀ ਯਾਰ।
ਤੂੰ ਕੱਚੇ ਲਾਈ ਜਾਂਦਾ,
ਤੂੰ ਦੱਸ ਦੇ ਫਿਰ।
ਜੇ ਛੋਟੇ ਵੀਰ, ਜੇ ਮੈਂ ਕੱਚੇ ਲਾਉਣਾ ਤੂੰ ਮੈਨੂੰ ਉਹ ਜੀ
ਸਹੀ ਪੱਕੇ ਲਾ। ਮੇਰੀ ਗੱਲ ਸੁਣਾ, ਇਹ ਮਹਾਰਾਜ ਨੇ ਇਹਨੂੰ ਮੱਝ ਬਣਾਇਆ ਤਾਂ ਥਣ ਲੰਮਾ ਹੀ ਆਊਗਾ ਨਾ ਇਹਦਾ।
ਜੇ ਤੂੰ ਕੋਈ ਉਹੀ ਜੀ ਜਾਇਜ਼ ਕਰਕੇ ਕਹਦੇ ਵੀ ਮੰਗੇ ਆਏ ਹੋ ਜੂ, ਆਪਾਂ ਉਹੀ ਜੀ ਕਰ ਦਿੰਦੇ ਹਾਂ।
ਹਾਈਟ ਦੇ ਹਿਸਾਬ ਨਾਲ ਵਾ।
ਜਾਇਜ਼ ਕਰਕੇ ਕਹਿ ਗੱਲ ਕੋਈ। ਹਾਂ ਵੀਰੇ,
ਹਾਂ
ਹੁਣ ਤੂੰ
ਕਹੋ ਕੋਈ ਗੱਲ ਨੇੜੇ ਕਰਕੇ,
ਯਾਰ ਬੜਾ ਫਰਕ, ਹੁਣ ਕੀ ਗੱਲ ਹੋਈ ਯਾਰ।
ਕੋਈ ਨੇੜੇ ਕਰਕੇ ਕਹਦੇ ਵੀ ਯਾਰ ਆਏ ਹੋਵੇ ਕੋਈ, ਕਹੋ ਤਾਂ ਸਹੀ ਕੀ ਆ, ਮੈਂ ਨੇੜੇ ਕਰਦਾ ਕੋਈ, ਤੁਸੀਂ ਕਹਿ ਦਿਓ।
ਮਾੜੀ ਮੋਟੀ ਨੇੜੇ ਹੁੰਦੀ ਹੈ ਤਾਂ ਕਹਿ ਦਿੰਦੇ ਸੀ, ਨੇੜੇ ਮਾੜੀ ਮੋਟੀ ਤਾਂ ਫਿਰ ਤਾਂ ਕਹਿ ਦਿੰਦੇ।
70 ਦੀ ਲੈ ਜਾ ਚੱਲ ਫਿਰ, ਹੁਣ ਤੂੰ ਕੀ ਨਾ।
ਮੈਂ ਤੈਨੂੰ ਗੱਲ ਦੱਸਾਂ ਵੀਰੇ, ਇੱਕ ਸਹੀ ਤੂੰ ਜੇ ਮੇਰੀ ਭਰਾਵੀਂ ਗੱਲ ਪੁੱਛਦਾ, ਦੇਖ ਸਹੀ ਜੇ ਜਾਇਜ਼ ਦੀ ਗੱਲ ਪੁੱਛਦਾ, ਇਹਨੂੰ ਮੈਂ ਤੈਨੂੰ ਉਹੀ ਜਿਹੀ ਗੱਲ ਨਹੀਂ ਕਹਿੰਦਾ, 40 ਤੋਂ ਅੰਦਰ ਆ ਕੇ ਕੋਈ ਰਾਹ ਪਾਓ, ਤੇਰੀ ਮੈਂਸ ਵੇਚ ਲਾ ਹੋਵੇ।
ਅੱਛਾ
ਜੇ ਹਕੀਕਤ ਪੁੱਛਦਾ, ਮੈਂ ਤੁਹਾਡੀ ਵੀ ਸਮਝਦਾ, ਤੁਸੀਂ ਭਰਾ ਆਂਗੇ, ਤੁਸੀਂ ਵੀ ਆਪਦਾ ਐਂ ਕਹਿੰਦੇ ਵੀ ਡੇਢ ਦੀ ਵਿਕ ਜੇ, ਪਰ ਉੱਥੇ ਮੇਰਾ ਸਾਲਾ ਹੱਲਾ ਜਾਂਦਾ ਨਹੀਂ,
ਤੂੰ ਵੇਚ ਕੇ ਰਾਜੀ ਉੱਥੇ ਹੁਣ।
ਇੱਥੇ
ਕਿਉਂਕਿ ਇਹ ਸਾਉਣ ਭਾਦੋ।
ਹੱਲਾ ਤਾਂ ਲਿਆਊਗੀ ਬਾਈ ਥੱਲੇ ਹਜੇ ਆ।
ਥੱਲਾ ਤਾਂ ਬਣੂਗੀ ਨਹੀਂ, ਉਹ ਹੱਲਾ ਨਹੀਂ ਜਾਂਦਾ
ਨਹੀਂ ਹੱਲਾ
ਹੱਲਾ
ਮੰਡੀ।
ਹੱਲਾ, ਕਿਉਂਕਿ ਮਤਲਬ ਇਹ ਹੈ ਵੀ
ਹੱਲੇ ਦੀ ਗੱਲ, ਮੈਂ ਥੱਲੇ ਦੀ ਗੱਲ ਕਰਦਾ।
ਮੰਡੀ।
ਘਰੇ ਹੁੰਦਾ ਇੱਕ ਡੰਗਰ, ਇੱਥੇ ਮੇਰੇ ਸਾਲੇ ਦੀ ਤੰਤੀ ਜੁੜੀ ਪਈ ਹੈ।
ਹੈਨਾ?
ਨਹੀਂ, ਉਹ ਤਾਂ ਠੀਕ ਆ, ਪਰ ਯਾਰ ਵਜਨ ਵੁਜਨ ਮੈਂ ਚ ਹੈਗਾ, ਤੈਨੂੰ ਪਤਾ ਹੀ ਹੈ ਸਾਰੀ ਗੱਲ।
ਉੱਥੇ ਆ ਆਪਾਂ
ਘਰੇ ਤੈਨੂੰ ਮੁੱਲ ਜਿੰਨਾ ਮਰਜ਼ੀ ਮੈਂ ਕੋਈ
ਉਹ ਇੱਥੇ ਉਹ ਚ ਲੈਣੀਆਂ ਹੀ ਹੁੰਦਾ ਜੇ ਪਸ਼ੂ ਆ, ਉਹ ਚ ਲੈਣੀਆਂ ਹੀ ਵੱਧ ਹੁੰਦੇ ਆ, ਘਰੇ ਬੰਦਾ ਵੀ ਇੱਕ ਆਉਂਦਾ।
ਨਹੀਂ, ਇਹ ਕਰਦਾ ਹੀ ਆ ਕੰਮ ਮੰਡੀ ਚ ਮੇਨ ਹੀ।
ਹਰ ਵਕਤ ਆਪਾਂ ਲੈਂਦੇ ਆ ਯਾਰ, ਕੋਈ ਉਹੋ ਜਿਹੀ ਗੱਲ ਨਹੀਂ। ਜੇ ਤਾਂ ਕੋਈ
ਰੇਟ ਤਾਂ ਯਾਰ ਹੁਣ ਵਪਾਰੀ ਦੇ ਹੱਥ 'ਚ, ਜੇ ਉਹ ਜਿਹੇ ਫੜਾ ਦਈਏ ਤਾਂ ਰੇਟ ਤੈਨੂੰ ਪਤਾ ਵੱਧ ਕਰ ਬਹਿ ਜਾਂਦਾ। ਆਪਾਂ ਤਾਂ ਕੋਈ ਉਹ ਜਿਹੀ ਤੁਹਾਡੇ ਨਾਲ ਗੱਲ ਹੀ ਨਹੀਂ ਕਰੀ।
ਵਪਾਰੀਆਂ ਦਾ ਚੱਕਰ ਇਹ ਹੁੰਦਾ, ਵਪਾਰੀਆਂ ਨੇ ਦੇਣ ਲੈਣ ਕਰਨਾ ਹੁੰਦਾ, ਉਹਨਾਂ ਨੇ ਨੇੜੇ ਕਰਕੇ ਉਹੀ ਜਿਹੇ ਹਿਸਾਬ ਨਾਲ ਵੇਚਣੀ ਹੁੰਦੀ ਹੈ।
ਆਧਾਰ ਸੁਧਾਰ ਚ ਪੈ ਜਾਂਦਾ। ਹਾਂ, ਵਾਹ,
ਆਪਾਂ ਐ ਹੁੰਦਾ ਵੀ ਆਪਾਂ 9 ਨਗਦ ਤੇ 13,000 ਵੇਚੀ ਚਲੋ ਵੀ ਚੱਲੇ, ਆਪਾਂ ਵੇਚੀ ਤੇ ਚਲੋ ਵੀ ਘਰ ਨੂੰ ਚੱਲ ਗਏ।
ਇਹ ਤਾਂ ਹੈ। ਦੇਖੋ ਫਿਰ
ਤੂੰ ਦੇਖ ਲੈ ਯਾਰ, ਰਾਇਕ ਬਣਾ ਲਾ ਵੀਰੇ, ਆਪਾਂ ਉਵੇਂ ਕਰ ਲਾਂਗੇ, ਜਾਇਜ਼ ਕਰਕੇ ਨੇੜੇ ਹੋ ਜੇ ਤਾਂ।
ਤੂੰ ਅਸਲ ਲਾ ਦੇ, ਸਾਨੂੰ ਪਤਾ ਲੱਗ ਜੂ ਕੀ ਲਾਉਣਾ। ਇੱਕ ਵਾਰੀ ਲਾ ਜਾ, ਮੁੜ ਕੇ ਭਾਵੇਂ ਦੀ ਤੂੰ ਹਾਂ ਮਦੀ
ਆ ਦੇ ਵੀ ਸਾਈ। ਹਾਂ ਲੈ ਵੀ, ਜਾਂ ਤਾਂ ਬੋਣੀ ਹੋਣ ਦੇ। 20 ਦੀ ਕਰਦਾ, 20 ਦੀ ਠੋਕ ਫਿਰ ਕਿੰਨੇ ਦੀ ਕੋਈ ਦੇਖੀ ਬਾਈ ਯਾਰ, ਤੂੰ ਮੈਂ ਫੜ ਬਾਈ ਤੁਹਾਰੀ ਮੱਝ ਫੜਦਾ ਕੋਈ ਨਾ, ਮੈਂ ਗੱਲ ਕਰਨੀ ਸੀ।
ਹੈ। ਉਹ ਨਹੀਂ ਨਹੀਂ ਯਾਰ, ਕਸਾਈਆਂ ਚ ਨਾ ਪੈ। ਕੋਈ ਨਹੀਂ, ਮੱਝ ਤਾਂ ਫੜੀ ਆ ਮੱਝ ਇਹ ਭਜਾ ਦੂਗਾ ਇਹ। ਅੱਗੇ ਤਾਂ ਕਹੀ ਜਾਂਦੇ ਐ ਕਰਦੀ ਉਹ।
ਭੱਜਦੀ ਨਹੀਂ, ਸੰਗਲ ਪਾ ਕੇ ਲਿਆਉਣਾ ਸੀ।
ਮੈਂ ਚੰਗੇ ਮੈਂ ਦੇ ਹਿਸਾਬ ਨਾਲ ਪੈਸੇ ਲਾ ਯਾਰ, ਐਵੇਂ ਕਸਾਈਆਂ ਚ ਨਾ ਪਾ।
ਤੂੰ ਤੇਰਾ ਢਿੱਡੋਂ ਕੀ ਇਰਾਦਾ ਵੀ ਮੰਗੇ ਐ ਲੈ ਜਾ
ਮੰਗੇ 70 ਦੀ ਲੈ ਜਾ
ਯਾਰ, ਉਹ ਤਾਂ ਤੂੰ ਕਹੀ ਜਾਂਦਾ ਵੀਰੇ ਯਾਰ, ਜਾਇਜ਼ ਜਾਇਜ਼ ਕਰਕੇ ਕੋਈ ਨੇੜੇ
ਯਾਰ, ਫਿਰ ਤੂੰ ਹੁਣ
ਬੰਦੇ ਲੈਣ ਵਾਲੇ ਐ,
ਤੇ ਅਸੀਂ ਵੇਚਣ ਵਾਲੇ ਆ ਅਸੀਂ।
ਪਤਾ ਮੈਨੂੰ ਤਾਂ ਹੀ ਸਾਈ ਕਢਾਈ ਜਾਣਾ ਭਰਾਵਾ, ਬੰਨੇ ਨੂੰ ਥਾਣੀ ਚ ਆਇਆ ਉਹ।
ਜਿਹੜੇ ਲੱਗ ਕੇ ਵੇਚ।
ਕੋਈ ਨਹੀਂ ਫਿਰ ਬਣੇ ਹੀ ਆ ਤੇਰੇ ਦੋ,
ਉਹ ਕਰ ਲੈਂਦਾ, ਕਰ ਲੈਂਦਾ, ਕਰ ਲੈਂਦਾ।
ਉਹ ਤੈਨੂੰ ਤਾਂ ਨਹੀਂ ਡਿੱਕਾ ਲਾਉਂਦੇ ਸੀ।
ਆ ਫਿਰ ਮੇਰੇ ਕੋਲੇ ਉਹ ਛੋਟੇ ਭਾਈ ਗੱਲ ਤਾਂ ਕਰਕੇ, ਤੁਸੀਂ ਨਹੀਂ ਵੇਚਣ ਵਾਲੇ, ਕੋਈ ਹੋਰ ਵੇਚੂ ਤੇ ਫਿਰ ਕੋਈ ਵੇਚਣ ਵਾਲਾ ਨੇੜੇ ਹੋ ਕਿ ਕਿਹੜਾ ਕਢਾਉਣ ਲੈ ਆ? ਆ ਯਾਰ ਤੂੰ ਨੇੜੇ ਹੋ ਮੇਰੇ ਆ, ਇੰਨੇ ਦੀ ਵੇਚਦਾ ਕੋਈ ਗੱਲ ਨੇੜੇ ਲੱਗਦੀ ਹੋ।
140 ਦੀ ਕਰ ਆਏ ਤਾਂ ਜਾ।
ਉਹ ਮਗਰਲੇ ਬਾਲੇ ਮੋਟੇ ਵੀ ਕਹਦੇ ਐਂ ਕਹਿ ਵੀ ਇੰਨੇ ਦੀ ਹੋ ਜੇ ਸਹੀ।
ਸਹੀ 140 ਯਾਰ।
ਤੂੰ ਪੁੱਤ ਆਪਦਾ ਬੰਦਾ ਗਾ, ਮੈਂ ਕੋਈ ਉਹੋ ਜਿਹੀ ਗੱਲ ਨਹੀਂ ਕਰਨੀ, ਜਾਇਜ਼ ਗੱਲ ਕਰਕੇ ਤੇਰੀ ਮੈਂਸ ਵੇਚਣੀ ਹੈ। ਹੈਂ, ਮੈਂ ਉਹਦੇ ਪਿੱਛੇ ਲੱਗ ਕੇ ਨਹੀਂ। ਵੀ ਕਿਵੇਂ ਕਰਦੇ ਆ, ਕਿਵੇਂ ਹੋ ਜੇ ਤੂੰ ਮੈਨੂੰ ਐਂ ਕਹਦੇ ਅੰਕਲ ਐਂ ਹੋ ਜੇ, ਮੈਂ ਹੋ ਜੇ।
ਨਹੀਂ ਨਹੀਂ ਯਾਰ, ਲੱਖ ਤਾਂ ਨਹੀਂ ਹੋਣੀ ਲੱਖ ਦੀ। ਮੈਂ ਤਾਂ ਦੱਸ ਹੀ ਦਿੱਤਾ ਅੰਕਲ।
ਨਹੀਂ, ਉਵੇਂ ਨਹੀਂ, ਉਵੇਂ ਨਹੀਂ ਪਤਾ ਕੋਈ।
ਨਾ ਜਮਾ ਜਾਇਜ਼ ਹੈ ਯਾਰ।
ਮੇਰੀ ਗੱਲ ਸੁਣ ਛੋਟੇ ਭਾਈ, ਐਂ ਕਹਦੇ ਪੁੱਤ ਵੀ ਐਂ ਹੁੰਦੀ ਆ ਬਸ। ਜੱਕ ਨਾ ਤੂੰ ਦਾਈ ਕੋਲੋਂ ਪੇਟ ਨਹੀਂ ਲੁਕੋਈਦਾ, ਮੇਰੇ ਕੋਲੋਂ ਨਾ ਜੱਕ, ਮੈਨੂੰ ਤਾਂ ਤੂੰ ਮੂੰਹ ਚੜ ਕੇ ਬੋਲ।
ਠੀਕ ਹੈ, 1.35 ਦੀ ਕਰਾ ਦੇ ਇਹਦੀ ਫਿਰ।
ਓ ਯਾਰ ਮੈਂ ਤੇਰੇ 35 40 ਸੌ ਲਏ, ਜੇ ਤਾਂ ਤੂੰ ਮੇਰੀ ਰੱਖਦਾ, ਜੇ ਤਾਂ ਇੱਕ ਗੱਲ ਸੁਣ, ਜੇ ਤਾਂ ਤੂੰ ਮੇਰੀ ਉਹੋ ਜਿਹੀ ਗੱਲ ਨਾ ਰੱਖਦਾ ਤਾਂ ਗੱਲ ਕਰ
ਤੂੰ ਵੀ ਮੇਰੀ ਰੱਖ ਲੈ। ਹੈਲੋ। ਨਾ ਫਿਰ ਲੱਗੇ ਪਾ ਦਾ ਬਈ ਯਾਰ।
ਲੈ ਪੁੱਤ। ਗੱਲ ਇਹ ਆ, ਜੇ ਤਾਂ ਤੂੰ
ਹਾਂ ਬਈ।
ਮੈਨੂੰ ਸੁਣੀ ਗੱਲ।
ਭਾਰ
ਕਰ ਦਿੰਦੇ, ਇਹੀ ਬੰਦਾ ਵੇਚੂ, ਹੋਰ ਹੀ ਮੰਡੀ 'ਚ ਲਈ ਫਿਰੇ, ਕਿਸੇ ਬੰਦੇ ਨੇ ਮੈਂ ਨਹੀਂ ਲੈਣੀ ਤੇਰੀ।
ਕੋਈ ਗੱਲ।
ਠੀਕ ਹੈ, ਸਾਨੂੰ ਗਾਹਕ ਦਾ ਪਤਾ ਹੁੰਦਾ ਵੀ ਕਿਹੜੇ ਬੰਦੇ ਨੇ ਲੈਣੀ ਹੈ, ਇਹੀ ਬੰਦਾ।
ਇੱਕ ਤਾਂ ਰੱਸੀ ਲੱਗੀ ਆ ਪੁੱਤ, ਇੱਕ ਹਲੇ ਜੇਰ ਪੈਣੀ ਆ, ਉਹ ਗੱਲਾਂ ਦੋ ਆ।
ਸੂਈ ਤੜਕੇ ਆ ਜੀ।
ਮੈਂ ਤੈਨੂੰ ਉਹੀ
ਇਹ ਇੱਕ ਗੱਲ ਸਾਰਾ ਦਿਨ ਮੰਡੀ 'ਚ
ਚੁਪਾਲੀ ਜਾਂ ਬੋਲੀ ਨਾ ਆਹ ਲੱਗੀ ਆ ਪੁੱਤ, ਇਹ ਗੱਲ ਨਾ ਇੱਥੇ ਲਾ ਲਾ।
ਬਾਹਰ ਨਹੀਂ ਕੱਢਦੀ ਉਹ।
ਫੇਰ ਕੀ ਕਹਿਣਾ? ਇੱਕ ਮਿੰਟ।
ਮੈਂ ਇੱਕ ਹੀ ਰੇਟ ਦੱਸ।
ਨਹੀਂ।
ਨਹੀਂ ਨਹੀਂ।
ਮੈਨੂੰ ਇੱਕ ਵਾਰੀ ਇੱਕ ਵਾਰੀ ਐਂ ਕਹਦੇ, ਇੱਕ ਵਾਰੀ ਕਹਿ ਦੇ ਮੈਨੂੰ, ਇੱਕ ਵਾਰੀ ਕਹਿ ਦੇ ਮਾਂ ਪੁੱਤ ਜਾਂਦੀ ਵਾਰੀ ਐਂ ਕਹਿ ਦੇ ਕਿਰਾਏ।
ਜਮਾਂ ਜਾਇਜ਼ ਆ। ਨਹੀਂ, ਬਹੁਤ ਜਮਾਂ ਸਹੀ ਆ।
ਕਹਿ ਦੇ। ਨਹੀਂ ਯਾਰ ਯਾਰ ਮੈਂ ਹੱਸ ਕੇ ਤੇਰੇ ਨਾਲ ਤਾਂ ਗੱਲ ਕਰਦਾ ਵੀ ਪਿਆਰ ਚ ਖੜੇ ਆ, ਮੈਨੂੰ ਐਂ ਕਹਿ ਦੇ ਵੀ ਐਂ ਕਰ।
ਹੈਂ, ਮੈਂ ਤਾਂ ਡੂਢ ਮੰਗਿਆ ਇਹਨੂੰ, 1.25 ਆਖਿਆ ਯਾਰ। ਹਾਂ।
ਉਹ ਰੱਸੀ ਰੁੱਸੀ ਲੱਗੀ ਆ, ਮੈਂ ਤਾਂ ਹੋਰ ਗੱਲ ਕਿਹੜੀ ਆ ਬਾਈ ਯਾਰ, ਮੈਂ ਤਾਂ ਸਿੱਧਾ ਹੀ, ਕੋਈ ਇਹ ਨਹੀਂ ਹੈ ਵੀ ਉਵੇਂ ਆ।
ਠੀਕ ਆ, ਚੰਗਾ ਕੀ ਆ ਜਾ ਜਮਨ ਜਿਹੀ ਜਾਂਦਾ ਹਲੇ ਜਮਾ ਸਹੀ ਅੰਕਲ ਯਾਰ।
ਮੰਨ ਲਾ ਪੁੱਤ।
ਮੈਂ ਵੀ ਤੇਰੇ ਗਏ ਉਹਨੂੰ ਆਖਿਆ ਕੋਈ ਹੋਰ ਆ, ਜਿਵੇਂ ਭਈਆ ਵੀ ਆ ਜਾਂਦਾ ਉਹਨੂੰ ਆਪਾਂ ਘਟਦੀ ਨਹੀਂ, ਤੈਨੂੰ ਮੈਂ ਜਮਾ ਜਿੱਥੇ ਆਈ ਰੇਟ।
ਬੋਲੀ ਨਾ।
ਨਹੀਂ ਨਹੀਂ ਯਾਰ।
ਹੁਣ ਫੇਰ ਐਂ ਕਹਦੇ।
ਨਾ ਨਾ। ਜਮਾਂ ਜਾਇਜ਼।
ਲੈ ਤੂੰ ਕਹਦੇ ਜਾ ਬਾਈ, ਐਂ ਕਹਦੇ, ਕਹਿ ਜਾ ਬੜਾ ਤੂੰ ਐ ਸੁਣ, ਤੂੰ ਐਂ ਕਹਿ ਕੇ ਮੋੜ ਦੇ ਵੀ ਇੰਨੇ ਦੀ ਦੇਣੀ ਆ, ਲੈ ਜਾ ਬੜਾ।
ਨਹੀਂ। ਮੈਂ ਤਾਂ 1.25 ਦੇ।
ਨਹੀਂ, ਉਹ ਗੱਲਾਂ ਛੱਡ ਦੇ।
ਜਮਾਂ।
ਛੱਡ ਕੇ ਗੱਲ ਇੱਕੋ ਹੀ ਗੱਲ ਕਹਿ ਦੇ।
ਜਮਾ ਇੱਕ ਇੱਕ ਵੀ ਦੇਊਂਗਾ ਦੂਜੇ ਜਮਾ ਯਾਰ, ਜਮਾ ਖਿੱਚ ਕੇ ਨਾ ਨਾ।
ਇੱਕੋ ਹੀ। ਲੈ ਹੁਣ ਮੱਥੇ ਲਾ ਲਈ, ਜੇ ਹੁਣ ਮੋੜਿਆ ਤਾਂ ਦੇਖ ਜਾ, ਦੇਖ ਥਣ ਵੀ। ਓਰੇ ਆ ਜਾ ਤੂੰ ਵੀ, ਇਹ ਵੀ ਓਰੇ ਆ ਉਰੇ, ਬਾਹਲਾ ਬੋਲਣਾ, ਜਾ ਦੇਖ।
ਕਿੰਨੇ? ਨਹੀਂ ਯਾਰ।
ਬੋਲਣਾ ਹੁਣ, ਉਰੇ ਆ ਉਰੇ।
ਚਲਾ ਕੇ ਮਾਰਾਂ।
ਉਹ ਤੂੰ ਇੱਕ ਮਿੰਟ ਰੁਕ ਯਾਰ, ਉਰੇ ਆ। ਬੈਠੇ ਨੂੰ ਦੇਖ ਤਾਂ ਲੈ, ਬੋਲੀ ਜਾਂਦਾ ਉਹ ਬੱਚਾ ਛੱਡ ਲੈ, ਛੱਡ ਇਹਨੂੰ। ਉਹ ਦੇਖ ਲਈ, ਰੱਸੀ ਲੱਗੀ ਆ ਇਹ, ਕਿਤੇ ਭੈਣ ਨਹੀਂ ਘਰੇ ਆਜੂ, ਦੇਖ ਇਹਨੂੰ।
ਥੱਲੇ ਬਹਿ ਜਾ।
ਦਾ ਛੋੜ ਦੇ ਭਰਾਵਾ।
ਲੈ ਦਸੇ ਪਾਤਸ਼ਾਹ ਦਾ ਨਾਮ।
ਪਿਆ ਨਹੀਂ ਹਨਾ।
ਸੁੱਤੇ ਪਏ ਉੱਠ ਕੇ ਆ ਕੇ ਨਾਲੋਂ ਉੱਠ ਕੇ ਕੁਝ ਨਹੀਂ ਕਰਿਆ ਵਿਚਾਰੇ, ਨਾ ਪੱਠੇ ਨਾ ਟੱਕਿਆ ਹੀ ਚੜਾ ਲਏ। ਕਿੰਨੇ ਕਿੰਨੇ ਕਮੀਆਂ ਨੇ ਕੋਲ ਹੋਰ ਤੁਹਾਡੇ ਕੋਲ?
ਹੁਣ ਤਾਂ ਥੋੜਾ ਨਹੀਂ ਯਾਰ ਸੂਣ ਵਾਲਾ।
ਨਰੂ ਵਾਲੇ ਤੁਹਾਡੇ ਸੜਕ ਤੇ ਘਰ ਰਹਿ ਗਏ।
ਉਹ ਬਾਂਦਰਬੱਤੀ ਧਰਮਸ਼ਾਲਾ ਨਹੀਂ?
ਹਾਂ।
ਉੱਥੇ।
ਹਲੇ ਸੌਦਾ ਕਰ ਲੈ। ਕੀ ਕਹਿੰਦਾ, ਕਿੰਨੇ ਵਜੇ ਕਰਿਆ? ਕਿ 2000 ਹੀ ਲਊਗਾ ਉਹ, ਵੱਧ ਨਹੀਂ ਲੈਂਦਾ ਉਹ, ਸਾਹਮਣੇ ਲਊ।
ਦਲਾਲੀ ਤਾਂ ਨਹੀਂ ਕਰੀ?
2000 ਲਊਂਗਾ ਕਿ ਉਹ ਤਾਂ ਸਾਹਮਣੇ ਲਊ।
ਦਲਾਲੀ ਨਹੀਂ ਕਰੀ ਮੈਂ ਤੂੰ।
ਤੇ ਕਿਉਂ ਮੇਰੇ 2000 ਨਾ ਹੋ ਜੂ?
ਨਾ, ਨਾ, ਉੱਧਰੋਂ ਲੈ ਲਈ, ਨਾ, ਨਾ।
ਲੈਂਦਾ ਕਿਉਂ ਨਹੀਂ? ਨਾ ਨਾ।
ਨਹੀਂ ਨਹੀਂ, ਹਾਂ ਫਿਰ।